ਨਹੀਂ ਨਹੀਂ, ਅੱਜ ਗੂਗਲ ਪੇ ਚੱਲਦਾ?
ਆ ਲਿਖ ਵੀ।
ਕਿੰਨੇ ਹੋ ਗਏ ਸਾਰੇ?
ਉਹ ਜੀ ਕੀਤਾ ਫੋਨ।
ਸਤਨਾਮ ਭੁੱਲਰ, ਇੱਕ ਰਣਜੀਤ, ਗਿਣੀ।
ਹਾਂਜੀ, ਪਿਆ।
ਅੜੀ ਕੀ ਕਰਨੇ? ਚਲੋ ਤੁਸੀਂ ਇੱਥੇ ਚਲੋ ਬਾਹਰ।
ਓਏ ਉਨਕਾ ਬਿੱਟੂ ਨੇ ਘਰੇ ਚੱਲਿਆ, ਉਨਕੇ ਆਪਸ ਆ ਜਾਂਦਾ, ਤੁਹਾਡੇ ਕੋਲ ਹੀ ਆ ਜਾਂਦਾ 5 ਮਿੰਟ।
ਹਾਂਜੀ।
ਚਾਰੇ ਮਿਲਾ।
ਲੈ ਵੀ ਜੋਦੇ ਟਣਾ। ਠੀਕ ਹੈ ਬਈ।
ਉਹ ਦਾ ਟਣਾ ਜੀ।
ਵਧੀਆ ਵਧੀਆ, ਤੂੰ ਸੁਣਾ।
ਵੀਡੀਓ ਬਣਾ ਲਈ ਗਾਂ ਦੇ ਕਰੋ।
ਸਾਰੇ ਨਗਰ ਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਗੁਰਦੁਆਰਾ ਸਾਹਿਬ ਦੇ ਬਾਹਰ ਵਿਖੇ ਜੀਓ ਕੰਪਨੀ ਦੇ ਕਰਮਚਾਰੀ ਆਏ ਹੋਏ ਹਨ। ਜਿਨ੍ਹਾਂ ਨੇ ਵੀ ਆਪਣੀ ਸਿਮ ਜੀਓ ਕੰਪਨੀ ਵਿੱਚ ਕਰਵਾਉਣੀ ਹੈ, ਉਹ ਕਰਵਾ ਸਕਦੇ ਹਨ। ਇਸ ਨਾਲ ਇੱਕ ਮਹੀਨੇ ਦਾ ਨੈਟਵਰਕ ਫ੍ਰੀ ਅਤੇ ਇੱਕ ਗਿਫਟ ਵੀ ਦਿੱਤਾ ਜਾਵੇਗਾ। ਦੁਬਾਰਾ ਬੇਨਤੀ ਕੀਤੀ ਜਾਂਦੀ ਹੈ ਕਿ ਗੁਰਦੁਆਰਾ ਸਾਹਿਬ ਦੇ ਬਾਹਰ ਵਿਖੇ ਜੀਓ ਕੰਪਨੀ ਦੇ ਕਰਮਚਾਰੀ ਆਏ ਹੋਏ ਹਨ। ਜਿਨ੍ਹਾਂ ਨੇ ਵੀ ਆਪਣੀ ਸਿਮ ਜੀਓ ਕੰਪਨੀ ਵਿੱਚ ਕਰਵਾਉਣੀ ਹੈ, ਉਹ ਕਰਵਾ ਸਕਦੇ ਹਨ।
ਇੱਕ ਉੱਡ ਗਿਆ।
ਸੈੱਟ ਆ ਇੱਥੇ ਜਮਾਂ ਸਾਰਾ ਕੁਝ ਹੁੰਦਾ ਇੱਥੇ।
ਚਾਰ ਉੱਡ ਗਏ।
ਚਾਰ ਹੋ ਗਏ।
ਇਹਦੇ ਨਾਲ ਪੰਜ ਹੋ ਗਏ, ਪੰਜ ਹੋ ਗਏ।
ਚੱਲ ਸੁਣ ਬਈ।
ਆਇਆ ਓਏ ਉਧਰ।
ਆ ਜਾਣ। ਕਿੱਧਰ ਗਿਆ?
6 ਹੋ ਗਏ ਇਹਦੇ ਨਾਲ।
ਬਾਕੀ ਜਿਹੜੇ ਬੰਦੇ ਨਹੀਂ ਹੈਗੇ, ਮਾੜੇ ਯਾਰ ਸਾਈਡ ਤੇ।
ਉਹ ਸਾਈਡ ਤੇ ਹੋ ਜਾ ਮਾੜੇ ਮਾੜੇ ਯਾਰ, ਸਾਈਡ ਤੇ ਹੋ ਜਾਓ। ਉਹ ਸਾਈਡ ਤੇ ਹੋ ਜਾ ਮਾੜੇ ਮਾੜੇ, ਸਾਈਡ ਤੇ ਹੋ ਯਾਰ।
ਲਓ ਜੀ ਮਿੱਤਰੋ, ਕਬੂਤਰ ਛਡਾ ਜਾਂਦੇ ਆਪਾਂ ਤੇ ਆਪਾਂ ਤਾਂ ਕਾਪੀ ਤੇ ਸੀਗੇ ਤੇ ਆਪਾਂ ਕਬੂਤਰ ਨਹੀਂ ਛੱਡਿਆ ਉੱਥੇ, ਕੱਲਾ ਕਾਪੀ ਤੇ ਹੀ ਆਪਾਂ ਤਾਂ ਉੱਥੇ ਪਟਾਕੀ ਪਾਉਣੀ ਉੱਥੇ ਹਨਾ।
ਹਾਂ, ਕੱਟਣਾ ਹੀ ਆ।
ਹਨਾ ਕੱਟਣਾ ਹੀ ਆ। ਤੇ 23 ਕਬੂਤਰ ਹੀ ਉੱਡੇ ਬਈ 1700 ਮੁੱਢ ਨੂੰ ਤੇ ਛੱਡ ਦਗੇ ਆਪਣੇ ਵੀ ਜਾਨਵਰ। ਤੈਨੂੰ ਦੱਸਦਾ ਕਿਹੜੇ ਕਿਹੜੇ ਛੱਡਣੇ, ਤੂੰ ਛੱਡੀ ਚੱਲ ਜਾਂਦਾ ਫਿਰ। ਇੱਕ ਤਾਂ ਰੱਤੀ ਲਿਆ ਕਾਲੀ ਕੰਦ ਵਾਲੀ, ਖੰਭ ਖੋਣਾ ਪੱਟੀ ਨਵੇਂ ਫੜਾ ਦੇ। ਇੱਕ ਲਿਆ ਕਾਲਾ ਕੰਦਾ ਕਾਲੀ ਪੂਛ ਵਾਲੀ, ਆ ਬੈਠੀ। ਲਿਆ ਦੋ ਛੱਡ ਦਗੇ ਪਹਿਲਾਂ, ਪਰ ਇਹ ਹੌਲੀ ਕਿਤੇ ਡਰਾਉਣਾ ਛੱਡੀ ਦਿੰਦਾ। ਹਾਂ, ਭਾਈ ਚੜ ਜਾਣਾ ਇਹਨਾਂ ਨੇ। ਵਾਹ, ਦੋ ਹੋ ਗਈਆਂ ਤੇ ਇੱਕ ਲਿਆ ਕਾਲੇ ਢਿੱਡ ਲਿਆ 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 ਇੱਕ ਆ ਬੈਠੀ। ਚਲ ਆ ਜਾ, ਛੱਡ ਦੇ। ਚਾਰ ਚਾਰ ਤੇ ਬਾਹਲੀਆਂ ਨਹੀਂ ਛੱਡਣਾ ਅੱਜ ਆਪਾਂ। ਹੋਰ
ਆਹਾ,
ਨੀਲੀ ਛੱਡ। ਨਹੀਂ ਨਹੀਂ, ਰਹਿਣ ਦੇ ਨੀਲੀ, ਦਾਣੇ ਬਹੁਤ ਆ, ਰਹਿਣ ਦੇ ਵੇਲਾ।
ਖੜਾ ਵੇਖ ਲੈ। ਨਹੀਂ ਹੈਗਾ।
ਹਾਂ ਯਾਰ, ਰਹਿਣ ਦੇ। ਆ ਹਰੀ ਲਾਲ ਬਗਲ ਵਾਲੀ ਪਰ ਕੱਲ ਛੱਡੀ ਸੀ ਨਾ, ਇਹ ਕੱਲ ਛੱਡੀ ਸੀ ਹਰੀ ਲਾਲ।
ਆ ਵੀ ਛੱਡਣੀ ਆ।
ਵੇਖ ਦਾਣੇ ਇਹ ਕਰ।
ਹੈ ਨਹੀਂ ਕਿ।
ਛੱਡ ਦੇ ਫਿਰ, ਨਹੀਂ ਤਾਂ।
ਹੋਰ।
ਆ ਉਧਰ ਵੇਖੀ ਸਾਫ ਆ, ਕੱਲ ਨੂੰ ਸਾਂਭਾਂਗੇ ਫਿਰ ਇਹਨੂੰ।
ਕਿਹੜੀ?
ਆਹ ਵਾਲੀ।
ਸਾਫ ਆ ਜਾ, ਖਾਲੀ ਆ।
ਬਸ ਛੱਡ ਦੇ।
ਹੋਰ ਲੰਡੀ?
ਹੋਰ ਨਹੀਂ ਨਹੀਂ, ਲੰਡੀ ਨਹੀਂ ਛੱਡਣੀ, ਉਹ ਛੱਡਤੀ।
ਕੱਲੀ ਕਾਲੀ ਕਾਂਤ ਵਾਲੀ। ਹੋਰ ਇੱਕ ਆ ਜਿਹੜੀ ਬਾਜੀ ਬਾਜੀ
ਬਸ ਆਹੀ ਆ, ਉਹ ਨਹੀਂ ਛੱਡਣੀ, ਉਹ ਤਾਂ ਬੰਦ ਹੀ ਆ।
ਕਬੂਤਰ।
ਲੈਣ ਦੇ ਕਬੂਤਰ ਉਹ ਛੱਡੇ ਸੀ ਆਪਣੇ ਕਾਲੇ ਸਾਰੇ ਛੱਡੀ ਕੱਲ।
ਕਾਂਟੇ ਵਾਲੀ।
ਕਿਹੜੀ ਰਹਿਣ ਦੇ। ਓਕੇ, ਕਿੰਨੇ ਹੋ ਗਏ? 5 ਹੋ ਗਏ, 6 ਹੋ ਗਏ?
ਵੇਖ ਲੈਨੇ ਆ।
ਵੇਖਾਂ।
ਇੱਕ, ਇੱਕ, ਦੋ, ਤਿੰਨ, ਚਾਰ,
3 4 ਆ ਚਲੇ ਚਾਰੇ ਦਾ ਇੱਕ ਆ ਚਲੇ ਰਾਤੀ 5 ਆ,
ਪੰਜ ਆ ਬਸ।
5 ਹੋ ਗਏ ਜੀ।
ਨੀਲੀ ਛੱਡੇ ਨਹੀਂ ਛੇ।
ਹਾਂ, ਨੀਲੀ ਇੱਕ ਛੱਡਣੀ ਸੋਹਣੀ ਛੱਡੀ, 5 ਛੱਡਤੇ ਜੀ। ਹੁਣ ਪਾਣੀ ਪੂਣੀ ਧੋ ਕੇ ਪਾ ਦਗੇ ਤੇ ਕੱਲ ਵਾਲੇ ਜੇ ਸਾਹਮਣੇ ਕੋਈ ਬਦਾਮ ਦੂੰਦੇ ਦੇ ਇਹਨਾਂ ਨੂੰ ਹਨਾ, ਇਹ ਛੱਡੇ ਸੀ ਇੱਧਰ ਕੱਲ ਸਾਰੇ ਯਾਰ। ਬਾਕੀ ਓਕੇ ਜੀ। ਆ ਗਏ ਜੀ ਬਾਜੀ ਤੇ।
ਓਏ ਇਹ ਕਬੂਤਰ ਲੈ ਗਿਆ ਇਹ।
ਨਹੀਂ, ਉਹਨੂੰ ਕੀ ਦੇਈਏ ਆਪਾਂ?
ਇਹਨੂੰ ਉਹਨੂੰ ਦੇਵਾਂਗੇ, ਗੁਲਾਬ ਦੇ ਫੁੱਲ ਦੇਵਾਂਗੇ ਉਹਨੂੰ,
ਉਹਨੂੰ ਗੁਲਾਬ ਜਲ ਦੇ ਪੱਤੇ ਦੇਣੇ ਪੈਣੇ। ਅੱਛਾ, ਹਜੇ ਤਾਂ ਪਏ ਪੰਜ ਪੰਜ ਛੇ ਦਿਨ ਆਪਣੇ ਤਾਂ।
ਗੁਲਾਬ ਜਲ ਦੇਣਾ ਪੈਣਾ। ਗੁਲਾਬ ਜਲ ਦੇ ਤੇ ਗਰਮੀ ਨਿਕਲ ਜੂਗਾ ਤੇ ਜਾਂ ਨਿੰਬੂ ਪਾਣੀ ਪਿਆ ਦੇ।
ਕਰ ਲਾਂਗੇ ਸੈੱਟ। ਤੇ ਹੋ ਗਿਆ 12 ਦਾ ਟਾਈਮ ਜੀ ਤੇ 16 ਕਬੂਤਰ ਰਹਿ ਗਏ।
ਹੈਂ,
ਚਾਰਾਂ ਦੇ ਟਾਈਮ, 3 ਕੱਟੇ ਗਏ ਤੇ ਕਬੂਤਰ ਸੀ ਸਾਰੇ 16 ਸ਼ਾਮਲ ਆ।
ਜਾਂ ਨਿੰਬੂ ਪਾਣੀ ਦੇ ਦਾਂਗੇ, ਸੈੱਟ ਹੋ ਜੂਗਾ ਅੰਦਰੋਂ। ਹੈਂ, ਨਿੰਬੂ ਪਾਣੀ ਪਿਆ ਫੁੱਲ ਮੈਂ ਸੈੱਟ ਕਰ ਦੂੰਗਾ, ਠੀਕ ਆ?
12 ਵਜੇ ਉਹ ਕਾਪੀ ਵਾਲੇ ਚੱਲਦੇ ਆ ਉੱਥੇ ਵੀ ਆਪਾਂ। ਕਿਵੇਂ
ਹਾਂ, ਨਿੰਬੂ ਪਾਣੀ ਪਿਆ ਦਾਂਗੇ।
ਜਿਹੜੇ ਕਬੂਤਰ ਦੇ ਢਿੱਡ 'ਚ ਆ, ਪਿੱਤੇ 'ਚ ਗਰਮੀ ਆ, ਇਹ ਤੋਂ ਗੁਣ ਸਿੱਖ ਲੋ। ਕੀ ਦੇਈ ਜਾਂਦਾ?
ਨਿੰਬੂ ਪਾਣੀ ਦਾ ਇੱਕ ਗਲਾਸ ਯਾਰ। ਇਹ ਇੱਕ ਫੁੱਲ ਦੇ ਦੋ ਆਹ ਦਾ ਫੁੱਲ ਗੁਲਾਬਾਂ।
ਨਿੰਬੂ ਪਾਣੀ ਤੇ ਗਲਾ ਜਾਲ ਕਾਲਾ ਫੁੱਲ ਗੁਲਾਬ ਦਾ। ਔਰ ਇਹ ਕਾਪੀ ਵਾਲੇ
ਕੱਲਾ ਹੀ ਰਹਿ ਗਿਆ ਸਾਡਾ, ਕੱਲਾ ਹੀ ਰਹਿ ਗਿਆ ਸਾਡਾ।
ਹੈਂ ਆਪਾਂ ਛੱਡੇ ਹੀ ਨਹੀਂ। ਇੱਥੇ ਨਾਲ ਨੇੜੇ ਬਹੁਤ ਪਿੰਡ ਆ ਯਾਰ, ਨਾਲ ਦੇ ਨਾਲ ਨਹੀਂ ਜਾ ਵੜਨਾ।
ਚੱਲ
ਸਾਡੇ ਪਿੰਡ ਆਏ ਫਿਰਦੇ 3-4 ਕਬੂਤਰ।
ਦੋਨੀ ਲਿਆ ਕੇ ਛੱਡ ਦੇਣਾ ਵਿੱਚ ਨਾ।
ਲੋ ਜੀ, ਕੀ ਬਣ ਰਿਹਾ ਇਹ?
ਸ਼ਰਬਤ ਕਬੂਤਰਾਂ ਵਾਲਾ।
ਕਬੂਤਰਾਂ ਵਾਲਾ ਨਾਲ ਆਪ ਹੀ ਉੱਡਣਾ ਸ਼ਕੈਸ਼ ਪਾਣੀ ਜੀ।
ਹੂੰ।
ਤੇ ਬਾਕੀ ਕਬੂਤਰਾਂ ਨੂੰ ਦਾਣੇ ਪਾਣੀ ਪਾ ਦੇ ਸੀਗੇ। ਆਪਾਂ ਆ ਗਏ ਸੀ ਬਾਜੀ ਤੋਂ। ਬਾਜੀ ਤੇ 10 ਕੁ ਕਬੂਤਰ ਸ਼ਾਮਲ ਆ ਤੇ 3-4 ਬੈਠੇ ਆ ਤੇ ਬਾਕੀ ਓਕੇ ਆ। ਤੇ ਹੁਣ ਕਬੂਤਰਾਂ ਆਪਾਂ ਦਾਣਾ ਪਾਣੀ ਪਾਉਣ ਆਏ ਸੀਗੇ, ਦਾਣਾ ਪਾਣੀ ਪਾਤਾ ਕਬੂਤਰਾਂ ਨੂੰ। ਤੇ ਜਿਹੜੇ ਛੱਡੇ ਸੀ ਮਿੱਤਰ ਕਬੂਤਰ, ਉਹ ਵੀ ਬਹਾ ਲਏ ਸੀਗੇ ਆਪਾਂ ਤੇ ਬਹਾ ਕੇ ਤੇ ਜਾ ਵੜੇ ਸੀ ਬਾਜੀ ਤੇ। ਤੇ ਆਪਣੇ ਪਿੰਡ ਹੀ 4-5 ਕਬੂਤਰ ਆਏ ਫਿਰਦੇ ਆ ਤੇ ਦੱਸ ਆਪਾਂ ਕਿਹੜੇ ਕਿਹੜੇ ਆ। 2-3 ਤਾਂ ਬਾਈ ਆ ਕੇ ਵੀ ਮੁੜ ਗਏ ਇੱਥੇ ਤੇ ਬਾਕੀ ਇਹ ਕਬੂਤਰ ਆਉਣ ਜਾਣ ਕਰੀ ਜਾਂਦੇ ਆ। ਤੇ ਆਹ ਛੱਡਾਂਗੇ ਮਿੱਤਰੋ ਆਪਾਂ 29 ਤਰੀਕ ਨੂੰ। ਇਹ ਕੋਈ ਸਾਹਿਬ ਸੌਂਗੇ ਆਹ ਬਾਹਲੀ ਲੂਤ ਲੂਤ ਕਰਦਾ ਹੁੰਦਾ ਆਹ ਬੰਦਾ ਤੇ ਆਹ ਕੋਈ ਸਾਹਿਬ ਇੱਕ
ਲੂਤ ਲੂਤ।
ਲੂਤ ਲੂਤ ਹੁੰਦੀ ਆ ਭਰਾਵਾ, ਕਬੂਤਰ ਬਹੁਤ ਤਗੜੇ ਆ। ਕਣਕ ਪਾਉਣੀ ਆ ਤਾਂ ਵੇਖ ਲਓ, ਫਿਰ ਨਹੀਂ ਕਰਦੇ ਲੂਤ ਲੂਤ।
ਬਰਫ
ਕਿਉਂ ਬਈ? ਏ
ਠੀਕ ਆ, ਛਕੋ।
ਛਕੋ।
ਜੇ ਕਬੂਤਰ ਦੇ ਅੰਦਰ ਗਰਮੀ ਆ, ਉਹਨੂੰ ਆਹ ਚੀਜ਼ ਦੇ ਦਿਆ ਕਰੋ ਨਾ, ਛੱਪੜਾ ਪਾਣੀ ਆ ਹਰਾ ਹੈ।
ਹਾਂ।
ਪੀਲਾ ਏ ਪੁੱਤਰ, ਪੀਲਾ ਬੂਥੇ ਦੇ।
ਆ ਨਜ਼ਾਰੇ ਆਈ ਜਾਂਦੇ, ਨਜ਼ਾਰੇ ਜਾਈ ਜਾਂਦੇ ਆ। ਛਾਵੇਂ ਬੈਠੇ, ਪੱਖਾ ਲਾਇਆ ਆਰਾਮ ਨਾਲ।
ਹਟ ਗਿਆ ਮਿੱਠਾ ਏ।
ਠਰ ਗਿਆ, ਪੱਖਾ ਲਾਇਆ।
ਹਾਂ, ਇਹ ਵੀ ਹਟ ਗਿਆ ਮਿੱਠਾ ਓਏ।
ਹੂੰ।
ਆ ਚੱਲ ਗਿਆ ਓਏ।
ਲਓ ਜੀ, ਬਾਈ ਦੇ ਕਬੂਤਰ ਆ ਗਿਆ ਸੀਗਾ ਬਾਈ ਕਾਲੂ ਦਾ, ਤੇ ਆਪਣੇ ਘਰੇ ਆ ਗਏ ਭਾਲਿਆ।
ਉਹ ਭਾਈ ਇਹ ਫੋਪੀ ਦਾ ਤਾਰ ਦੋ।
ਤਾੜ ਲਾ ਮੈਂ ਕਹਿੰਦਾ। ਰੱਤਾ ਕਬੂਤਰ ਆ ਗਿਆ ਬਾਈ ਦਾ, ਕਾਲੂ ਦਾ।
ਉਹ ਨਹੀਂ, ਮੈਂ ਪਿੰਜਰੇ ਹੀ ਤਾਰ ਦੇਣਾ। ਚੱਕੀ ਗਲਾਸ ਇੱਥੋਂ ਬਾਈ।
ਓਏ ਨਾ ਜ਼ੋਰ ਨਹੀਂ ਲੱਗਾ ਉੱਪਰ ਦਾ।
ਉਹ ਪਿੰਜਰੇ, ਉਹ ਪਿੰਜਰੇ ਹੀ ਤਾਰ
ਰੌਲਾ ਕਾਹਤੋਂ ਪਾਈ ਜਾਂਦਾ ਯਾਰ? ਚੁੱਪ ਕਰ ਜਾ, ਉਹ ਦੀਨਾ ਉਹਨੂੰ।
ਉਹ ਪਿੰਜਰੇ 'ਚ ਵੜ ਜਾਂਦਾ ਨਿੱਤ ਯਾਰ ਇਹ।
ਆਵੇ ਆਵੇ, ਆ ਜਾ ਆ ਲੈ।
ਉਹ ਨਹੀਂ ਨਹੀਂ, ਪਿੰਜਰੇ 'ਚ ਵੜਦਾ ਵਿੱਚ।
ਵੇ ਕਿੱਡਾ ਬਾਰ ਇਹਦਾ
ਉਹ ਨਹੀਂ, ਨਿੱਤ ਹੀ ਵੜਦਾ ਪਿੰਜਰੇ 'ਚ। ਮੇਰਾ ਗਿੱਝਿਆ ਹੋਇਆ ਇਹ ਯਾਰ, ਪਰ ਸ਼ੌਂਕ ਆ।
ਹੈ। ਫੜ ਲੈ, ਕੱਢ ਲੈ ਬਾਹਰ।
ਅੱਲਾ
ਓਏ ਤੈਨੂੰ ਕਹਿਣਾ ਪੀਲਾ।
ਖੜੀ ਬਾਈ ਪੌੜੀ।
ਹਟ ਜਾ ਲੋਣੇ।
ਬਹਿ ਗਿਆ ਜੀ। ਯਾਰ ਸ਼ਿਕਾਰੀ ਤਾਂ ਫਸ ਗਿਆ।
ਲਿਆ ਬਾਈ, ਆ ਜਾ, ਤੈਨੂੰ ਪਹਿਲਾਂ ਲਾਈਏ ਯਾਰ, ਤੇਰੀ ਬਹੁਤ ਲੋੜ ਆ ਸਾਨੂੰ। ਆ ਜਾ।
ਪੌੜੀ ਕੁੱਬੀ ਜੀ ਆ।
ਇੱਥੇ ਫੜ ਕੇ ਰੱਖ। ਧਿਆਨ ਨਾਲ ਉੱਤੇ ਕੰਜਰ ਦਾ, ਹੋਰ ਕਿਤੇ ਧੌਣ ਤਲਾਲ ਗਿਆ ਸੀ।
ਭਾਰ ਤਾਂ ਹੈ ਨਹੀਂ ਇੰਨਾ। ਉਹ ਤੂੰ ਤਾਂ ਇੱਥੇ ਲਾ ਇਹਨੂੰ, ਚੱਲ ਚੱਲ।
ਬਰੜਾ ਕਬੂਤਰ ਆਈ।
ਬੰਦੇ ਦੀ 15 ਬੰਦਾ ਅਗਲਿਆਂ ਦਾ ਮਸਾ ਚੰਗਾ ਬੰਦਾ ਇਹ ਕਬੂਤਰ ਪਾ ਕੇ ਦਿੱਤਾ, ਨਹੀਂ ਤਾਂ ਕੋਈ ਦਿੰਦਾ ਵਾ। ਮੈਂ ਕਹਿੰਦਾ ਤਾਂ ਕੋਈ ਬੰਦਾ ਨਾ ਬਈ ਕਬੂਤਰ ਦਿੰਦਾ ਮੈਂ ਜ਼ਿੰਦਗੀ ਦੇ ਵਿੱਚ। ਨਹੀਂ ਤਾਂ ਚੱਲ ਇਹਨਾਂ ਨਾਲ ਯਾਰੀ ਦੋਸਤੀ ਨਹੀਂ ਤਾਂ ਕਿਸੇ ਬੰਦੇ ਦਿੰਦਾ।
ਲਾ ਦੇ ਕਬੂਤਰ, ਲਾ ਦੇ ਬਾਈ।
ਮੈਂ ਇਹਨੂੰ ਉਹਦੇ ਫੋਨ ਲਾਤਾ।
ਉਹਨੇ ਦੇਣਾ ਵੀ ਨਹੀਂ ਸੀ ਬਾਈ ਕਿਸੇ ਨੇ, ਮੈਂ ਕੋਈ ਤੋਂ ਪਤਾ ਦੇਣਾ ਨਹੀਂ ਸੀ ਕਿਸੇ ਨੇ।
ਹਾਂ,
ਮੈਂ ਤਾਂ ਫੋਨ ਲਾ ਦੇ ਜਾਂ ਛਤਰੀ ਲੈ ਆ, ਜੇ ਕੰਡੀ ਤੇ ਨਹੀਂ ਬਹਿੰਦੀ।
ਓਏ ਬੰਦ ਕਰ।
ਲਓ ਜੀ ਮਿੱਤਰੋ, ਹਾਰ ਜਿੱਤ ਕਰਾਉਣ ਚੱਲੇ ਆ।
ਹਾਰ ਜਿੱਤ ਕਰਾਉਣ ਚੱਲੇ ਸੀ। ਕਬੂਤਰੀ ਆਪਣੀ ਤਾੜਤੀ ਆ ਤੇ ਇੱਕ ਬਈਆਂ ਨੂੰ ਕਬੂਤਰ ਫੜ ਕੇ ਦੇਤਾ, ਤੇ ਬਾਕੀ ਤੁਰ ਤਰ ਗਏ ਆਪਣੇ। ਮੈਨੂੰ ਡੱਬਾ ਰੁਕ ਗਿਆ ਸੀ ਕੱਲਾ ਕਾਲੂ ਫਰੀਦਕੋਟ ਦਾ, ਉਹ ਆਪਾਂ ਫੜ ਕੇ ਦੇਤਾ। ਤੇ ਹੁਣ ਚੱਲ ਪਏ ਫੇਰ ਬਾਜੀ ਤੇ ਹਾਰ ਜਿੱਤ ਕਰਾਉਣ, ਤੇ ਉੱਥੇ ਚੱਲ ਕੇ ਵੇਹਣੇ ਆ ਕਿਹੜਾ ਰਹਿੰਦਾ, ਕਹਿੰਦੇ ਦੋਵਾਂ ਨੰਬਰਾਂ ਦੀ ਵੰਡਣੀ ਆ,
ਕਿਹੜਾ ਬਹਿੰਦਾ, ਕਿਹੜਾ ਰਹਿੰਦਾ, ਕਿਹੜਾ ਖੈਂਦਾ, ਵਾਧੇ ਤੇ ਵੀ ਆ,
ਕਿਹੜਾ ਰਹਿੰਦਾ ਤੇ ਕਿਹੜਾ ਖੈਂਦਾ। ਸਹੀ ਗੱਲ ਆ। ਤੇ ਪਟਾਕੇ ਪੈਣਗੇ ਪੂਰੇ,
ਕਿਹੜਾ ਕੋਠੀਆਂ ਤੇ ਝੂਟਦਾ।
ਪਟਾਕੇ ਪੂਰੇ ਪੈਣਗੇ। ਚੱਲ ਕੇ ਵਿਖਾਉਣੇ ਆਪਾਂ ਹੁਣ। ਪੰਜ ਰਹਿ ਗਏ ਜੀ। ਬਾਲ ਲੌਂਕਦੇ ਹੀ ਫਿਰਦੇ ਸਾਰੇ ਹਨਾ।
ਆ ਆਉਂਦਾ ਜੀ। ਲਓ ਜੀ ਮਿੱਤਰੋ, ਆਪਾਂ ਕੱਲ ਦੀ ਅਪਡੇਟ ਦਿੰਨੇ ਆ। ਤੇ ਕੱਲ ਯਾਰ ਮੇਰਾ ਫੋਨ ਬੰਦ ਹੋ ਗਿਆ ਕਿ ਟਾਂਗਾਂ ਲੱਗ ਗਈਆਂ ਸੀ ਉੱਥੇ ਤੇ ਮੇਰਾ ਫੋਨ ਬੰਦ ਹੋ ਗਿਆ ਸੀ, ਤਾਂ ਉਹਦੀ ਅਪਡੇਟ ਆਪਾਂ ਹੁਣ ਦਿੰਨੇ ਆ। ਤੇ ਦੱਸੀ ਮਿੱਤਰਾ ਕੀ ਬਣਿਆ।
ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਬਾਈ ਜੀ, ਕੱਲ ਵਾਲੀ ਅਪਡੇਟ ਸੀਗੀ ਉਹ, ਕੱਲ ਅਪਡੇਟ ਕੱਲ ਵਾਲੀ, ਕੱਲ ਇੱਕ ਤਾਂ ਰਹਿ ਗਿਆ ਜੋਧਾ ਟਹਿਣਾ ਕਬੂਤਰ ਪਹਿਲਾ ਨੰਬਰ ਬਣਾਇਆ।
6 ਵਜੇ, 6 ਵਜੇ ਨਹੀਂ, ਪਹਿਲਾਂ ਨਹੀਂ, ਤਿੰਨ ਸਾਂਝੀ ਕਰ ਲਈ ਯਾਰ, ਤਿੰਨਾਂ ਨੇ ਸਾਂਝੀ ਕਰ ਲਈ ਯਾਰ।
ਪਹਿਲਾ ਨਹੀਂ, ਤੀਜਾ ਨੰਬਰ ਹੀ ਬਣਾਇਆ, ਬਹਿੰਦਾ ਸੀ, ਸਾਂਝੀ ਕਰ ਲਈ ਸੀ ਜੋਧੇ ਉਹਨਾਂ ਨੇ। ਹਾਂ, ਤੇ ਇੱਕ ਸੀ ਟਹਿਣੇ ਦਾ ਕਬੂਤਰ, ਉਹਦਾ ਪਹਿਲਾ ਨੰਬਰ ਸੀਗਾ।
ਨਹੀਂ ਨਹੀਂ, ਪਹਿਲਾਂ ਕਹਿੰਦੇ ਨਹੀਂ, ਤਿੰਨਾਂ ਨੇ ਸਾਂਝੀ ਕਰ ਲਈ 6 ਵਜੇ। ਇੱਕ ਸ਼ੇਰ ਸਿੰਘ ਵਾਲੇ ਸੀਗਾ ਤੇ ਇੱਕ ਹੋਰ ਸੀਗਾ,
ਤੇ ਸ਼ੇਰ ਸਿੰਘ ਵਾਲਾ ਜੋਧਾ ਟਹਿਣਾ ਤੇ ਇੱਕ ਉਹਨਾਂ ਦਾ ਜੋਧਾ ਟਹਿਣਾ, ਇੱਕ ਹੋਰ ਸੀ ਟਹਿਣੇ ਤੋਂ ਹੀ।
ਦੋ ਸੀ ਟਹਿਣੇ ਤੋਂ, ਤਿੰਨਾਂ ਨੇ ਸਾਂਝੀ ਕਰ ਲਈ।
ਹਾਂ, ਤੇ ਇੱਕ ਸ਼ੇਰ ਸਿੰਘ ਵਾਲਾ।
ਪਹਿਲਾਂ ਪੰਜ ਕਰਦੇ ਸੀਗੇ ਤੇ ਬਾਅਦ 'ਚ ਤਿੰਨਾਂ ਨੇ ਕਰ ਲਈ ਸਾਂਝੀ।
6 ਵਜੇ ਅਸੀਂ ਬਈ ਕਾਲੂ ਦਾ ਕਬੂਤਰ ਬਹਾ ਕੇ ਦੇਦਾ ਸੀ ਪਿੰਡੋਂ।
6 ਨਹੀਂ, ਪਹਿਲਾਂ ਬਾਤਾ ਸੀਗਾ ਆਪਾਂ, ਡੱਬਾ ਜਿਹਾ ਕਬੂਤਰ ਵਿਖਾਤਾ ਸੀਗਾ।
ਹਾਂ। ਨਹੀਂ, ਰੱਤਾ।
ਹਾਂ, ਉਹ ਪਹਿਲੇ ਹੀ ਬਾਤਾ ਸੀ ਆਪਾਂ।
ਹਾਂ, ਤੇ ਪੰਜਵੀਂ ਉਹਨਾਂ ਦੀ ਸੀ ਸੈਦੇ ਕੇ ਵਾਲਿਆਂ ਦੀ, ਉਹ ਬਹਿ ਗਈ ਸਾਡੇ ਪਿੰਡ ਆ ਕੇ ਕੋਠੀ ਤੇ।
ਹਾਂ, ਪੰਜਵੀਂ ਉਹ। ਹਾਂ, ਤੇ ਬਸ ਬਾਕੀ ਅਪਡੇਟ ਇਹ ਹੈ। ਤੇ ਕੱਲ ਨੂੰ ਕਿੱਥੇ ਜਾਣਾ ਆਪਾਂ?
ਹਾਂ, ਤਿੰਨ ਕਬੂਤਰ ਜਿੱਤੇ ਆ। ਕੱਲ ਨੂੰ ਔਲਖ ਜਾਣਾ ਸੀ ਬਾਜੀ ਤੇ।
ਛੱਡਾਂਗੇ ਉੱਥੇ ਔਲਖੀ ਜੀ, ਔਲਖੀ ਛੱਡਾਂਗੇ।
ਕੱਲ ਨੂੰ ਇੱਕ ਝੋਕ ਵੀ ਆ, ਝੋਕ ਨਹੀਂ ਛੱਡਣਾ।
ਲਾਲ ਪੂਛ ਤੇ ਸੱਜੀ ਕਾਂਤ ਹਰੀ ਛਾਹ ਅੱਖੀ ਛੱਡਾਂਗੇ।
ਸ਼ਾਹ ਕੀ ਪੈਰ ਚ ਠੱਲ ਡੋੜਦੀ।
ਨਾ ਇੰਨਾ ਨਿਸ਼ਾਨੀ ਨਹੀਂ ਦੱਸੀ ਦਿੰਦੀ ਗੀ।
ਤੂੰ ਅੱਖਾਂ ਵੇਖਦਾ ਤਾਂ ਕਹਿਣਾ ਵੀ
ਨਹੀਂ, ਖੱਟੀਆਂ ਦੀ ਹੋ ਸਕਦੀ ਯਾਰ, ਆਪਾਂ ਬਦਲ ਦਿੰਦੇ ਅੱਖਾਂ ਦਾ।
ਬਰੜੀ ਵੀ ਹੋ ਸਕਦੀ ਆ।
ਟੀਰੀ ਤੇ ਨੀਲੀਆਂ ਅੱਖਾਂ ਦੀ ਹੋ ਸਕਦੀ ਹੈ ਨਾ।
ਹਾਂ। ਹਾਂ, ਨੀਲੀਆਂ ਵੀ ਹੋ ਸਕਦੀਆਂ।
ਨੀਲੀਆਂ, ਚਿੱਟੀਆਂ, ਖੱਟੀਆਂ, ਪੀਲੀਆਂ।
ਟੀਰ ਵੀ ਪਾ ਸਕਦੀ ਮਾੜਾ ਵਿੱਚ।
ਹਾਂ,
ਹਾਂ।
ਅੱਖਾਂ ਨਹੀਂ ਦੱਸਦੇ ਫਿਰ ਆਪਾਂ ਨਾ।
ਹਾਂ ਯਾਰ, ਅੱਖਾਂ ਵੇਖ ਵੀ ਲੈਣਗੇ ਬੈਠੀ ਦੀਆਂ ਤੇ ਹੋਰ ਕੋ ਤਾਂ ਪੁੱਛਾਂਗੇ ਹੀ ਨੰਬਰ ਕਿੰਨਾ ਠਾਲ ਤੇ ਕੀ ਕੁਛ ਆ।
ਹਾਂ ਹਾਂ, ਉਹ ਦਿਨ ਆਪਣਾ ਕਬੂਤਰ ਫੜ ਕੇ ਲੈ ਗਏ ਕਣੀਆਂ ਲਾਉਣਾ, ਬਾਅਦ ਗਿਆ ਉਹ।
ਹਾਂ ਹਾਂ, ਨੰਬਰ ਪੁੱਛ ਹੀ ਲਵਾਂਗੇ ਕਿੰਨਾ ਠਾਲ ਤੇ।
ਹਾਂ, ਸਹੀ ਗੱਲ ਆ। ਬਾਕੀ ਓਕੇ ਆ, ਤੇ ਕੱਲ ਨੂੰ ਆਪਾਂ ਮਿਲਦੇ ਆ ਪਿੰਡ ਔਲਖੀ, ਤੜਕੇ 6 ਵਜੇ ਜਾ ਵੜਨਾ ਗੁਰੀ ਦੇ ਪਿੰਡ ਜੱਸਾ ਔਲਖ, ਗੁਰੀ ਔਲਖ।
ਔਲਖਾ ਗੁਰੀ ਦੇ ਪਿੰਡ ਮਿਲਦੇ ਕੱਲ ਨੂੰ। ਇੱਕ ਜੱਸਾ,
ਤੇ ਕਬੂਤਰੀ ਆਪਾਂ ਸਾਂਭੀ ਜਾਂਦੇ ਆ ਹਨਾ।
ਇੱਕ ਇਹਨੂੰ ਸਾਂਭ ਕੇ ਨਾ ਸ਼ਿਵਰੇ ਵਾਲਿਆਂ ਤੇ, ਸ਼ਿਵਰੇ ਵਾਲਿਆਂ ਤੇ।
ਇਹ ਕਾ ਕੋਈ ਸਾਹਿਬ ਨੂੰ ਸਾਂਭ ਕੇ ਦੇਣਾ ਬੈਠੋ ਕਿ ਦੇ ਨਾ।
ਹੁਣ ਮੰਗਣੀ ਵਾਲੇ ਆਉਣੇ ਕੰਮ।
ਹੋਰ ਬਾਈ, ਦੂਜਾ ਚ ਕੋਈ ਸਾਹਿਬ ਕਿੱਧਰ ਗਏ?
ਉਹ ਘਰੇ ਗਿਆ।
ਜਾਣਾ ਉਹਨੇ ਕਿ ਨਹੀਂ?
ਚੱਲੂਗਾ, ਉਹ ਸਲੂਨ ਚ ਲੱਗ ਗਿਆ ਕਿਆ।
ਓਹੋ, ਤੇ ਜਾਊ ਕੱਲ੍ਹ ਨੂੰ ਬਾਜੀ ਤੇ?
ਵੇਖੋ ਕੀ ਕਰਦੇ ਆ।
ਠੀਕ ਆ। ਕੱਲ੍ਹ ਨੂੰ ਕਿੰਨੇ ਵਜੇ ਆ ਜਾਏਗਾ ਇੱਥੇ?
5 ਵਜੇ।
ਪਿਛਲੇ 5 ਤੁਰੇ ਹਨਾ ਆਪਾਂ? ਆਪਾਂ ਕੀ ਕਿੰਨੇ ਨੇ ਜਾਣਾ?
ਆਪਾਂ ਤੇਰਾ ਇਹ ਦੋ ਜਣੇ ਹੀ ਪੱਕੇ ਆ, ਇਹਦਾ ਪਤਾ ਨਹੀਂ।
ਆ ਗਿਆ ਨਾ, ਬਾਅਦ ਚ ਆਉਂਗਾ, ਮੈਨੂੰ ਕੰਮ ਆ ਕਰੇ ਥੋੜਾ ਜਿਹਾ।
ਪੰਜ ਜਣੇ ਪੱਕੇ ਕੇਰਾਂ।
ਹਾਂ, ਪੰਜ ਜਣੇ ਜਾਵਾਂਗੇ ਅਸੀਂ।
ਹਾਂ, ਦੁਪਹਿਰ ਨੂੰ ਪੰਜ ਹੋਣਗੇ, ਕੇਰਾਂ ਦੋ ਜਾਣਗੇ।
ਦੁਪਹਿਰ ਨੂੰ ਪਿੰਡੋਂ ਹੀ ਪੰਜ ਹੋ ਜਾਣੇ ਆ, ਉੱਥੋਂ ਆ ਕੇ ਪਤਾ ਨਹੀਂ ਕਿੰਨੇ ਹੋ ਜਾਣੇ ਆ।
ਹਾਂ।
ਤਿੰਨ ਚਾਰ ਉੱਥੇ ਆ ਔਲਖਾਂ ਤੋਂ।
ਦੋ ਜਣੇ ਜਾਣਾ ਸੀ ਸੁਬਾਹ।
ਘੱਟੋ ਘੱਟ 10 ਜਾਣੇ ਹੋਵਾਂਗੇ ਉੱਥੇ ਹੀ।
ਹੋਵੇ ਮਸਤ ਦਾ ਏ।
ਕਬੂਤਰ ਘਰ ਜਾਲ ਚ ਪਾਏ ਵੇ ਆ, ਬੱਧੇ ਵੀ ਵੇ ਆ।
ਬੱਚਾ ਵੀ ਬੰਨਿਆ ਨਿੱਕਾ ਜਿਹਾ ਨਿੱਕਾ ਜਿਹਾ।
ਤੇ ਬੱਚਾ ਵਾ ਇੱਕ ਨਵਾਂ ਕੱਢਿਆ, ਉਹ ਵੀ ਬੱਧਾ। ਉਹਦੇ ਠੱਲ ਰਹਿ ਗਈ, ਠੱਲ ਪਾਉਣ ਵਾਲੀ ਆ ਬੱਚੇ ਦੇ।
ਬੱਚੇ ਦੇ ਇੱਥੇ ਕੋਈ ਨਹੀਂ ਪਾ ਦਾਂਗੇ।
ਪਾਵਾਂਗੇ ਠੱਲ। ਐ ਚ ਵੀ ਜਾਲ ਚ ਪਾਏ ਵੇ ਆ। ਤੇ ਓਕੇ ਆ। ਤੇ 6 ਵਜੇ ਤੇ ਕਹਿੰਦੇ ਮੰਡੀ ਜੀ, ਟਾਈਮ ਵੀ ਨੋਟ ਕਰਾ ਦਈਏ। ਤੇ ਇੱਕ ਆਪਣੇ ਕਬੂਤਰ ਚੰਡੀਗੜ੍ਹ ਜਿੱਤ ਗਏ ਡੋੜ ਗਰੁੱਪ ਦੇ ਦੋ ਕਬੂਤਰ, ਉਹ ਵੀ ਦੱਸ ਦਈਏ ਆਪਣੇ ਘਰੋਂ ਹੀ ਗਏ ਸੀਗੇ। ਇੱਕ ਕਬੂਤਰ ਤਾਂ ਤੇ ਇੱਕ ਖਣੀ ਬਾਈਆਂ ਦਾ ਆਪਦਾ ਸੀਗਾ ਤੇ ਇੱਕ ਆਪਣੇ ਘਰੋਂ ਗਿਆ ਸੀ ਕਬੂਤਰ। ਇੱਕ ਤਾਂ ਬਾਈ ਉੱਤੇ ਹੀ ਰਹਿ ਗਿਆ, ਉੱਡਿਆ ਫਿਰਦੇ ਰਹਿ ਗਿਆ ਨਾ। ਤੇ ਇੱਕ ਬਹਿ ਗਿਆ ਸੀਗਾ 7:40 ਤੇ, ਮਤਲਬ 7 ਵਜੇ ਬਾਜੀ ਊਂ ਨਿਬੜ ਜਾਂਦੀ, ਪਤਾ ਨਹੀਂ ਕਿੰਨੇ ਵਜੇ ਸਾਂਝੀ ਕੀਤੀ ਆ ਨਾ, ਆਪਾਂ ਉਹ ਨਹੀਂ ਪੁੱਛਿਆ ਗਾ। ਤੇ 7:40 ਤੇ ਭਾਲਿਆ ਸੀਗਾ ਇੱਕ, ਤੇ ਇੱਕ ਤਾਂ ਉੱਤੇ ਹੀ ਰਹਿ ਗਿਆ। ਦੋ ਕਬੂਤਰ ਜਿੱਤੇ ਡੋਲ ਗਰੁੱਪ ਦੇ, ਸਾਰੇ ਵਧਾਈਆਂ। ਤੇ ਕੱਲ੍ਹ ਨੂੰ ਛੱਡਾਂਗੇ ਆਪਾਂ ਔਲਖੀ, ਤੇ ਫਿਰ 4 ਨੂੰ ਮਿਲਦੇ ਆ ਝਤਰੇ ਟਰੈਕਟਰ ਵਾਲੀ ਬਾਜੀ ਤੇ। ਟਰੈਕਟਰ ਵਾਲੀ ਬਾਜੀ ਤੇ ਵੀ ਛੱਡਾਂਗੇ ਕਬੂਤਰ। ਤੇ 4 ਤਰੀਕ ਨੂੰ ਉੱਥੇ ਮੋਗਾ ਜ਼ਿਲ੍ਹਾ, ਪਿੰਡ ਝਤਰਾ, ਉੱਥੇ ਮਿਲਾਂਗੇ 4 ਨੂੰ ਆਪਾਂ। ਤੇ ਹੋਰ ਬਸ ਬਾਕੀ ਓਕੇ ਆ। ਕਬੂਤਰ ਕਾਤਰ ਬੰਨੀ ਬੈਠੇ ਆ, ਇਧਰ ਕਬੂਤਰੀਆਂ ਬੱਧੀਆਂ, ਇਧਰ ਕਬੂਤਰ ਬੱਧੇ ਆ। ਤੇ ਸੱਚ ਉਹ ਬਈ ਦੀਪੇ ਬਾਈ ਦੀ ਐਂਟਰੀ ਆ, ਆਪਣੀ ਐਂਟਰੀ ਹੈ ਨਹੀਂ ਸੀ ਉੱਥੇ, ਤੇ ਬਾਈ ਦੀਪੇ ਨੇ ਐਂਟਰੀ ਕਰਾਈ ਆ, ਤੇ ਉੱਥੇ ਛੱਡਣਾ ਆਪਾਂ ਛਤਰੇ ਪਿੰਡ। ਤੇ ਬਾਕੀ ਓਕੇ ਆ। ਕੋਈ ਸਾਹਿਬ ਕਬੂਤਰ ਕਾਤਰ ਵੇਖੀ ਜਾਂਦੇ ਆ, ਕਬੂਤਰੀ ਸਾਂਭੀ ਜਾਂਦੇ ਆ। ਬਸ ਕਰ ਦਈਏ ਮਿੱਤਰੋ ਵਲੌਗ ਐਂਡ। ਤੇ ਵੀਡੀਓ ਕਿਵੇਂ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ ਜੇ। ਤੇ ਕੱਲ੍ਹ ਨੂੰ ਮਿਲਾਂਗੇ ਔਲਖੀ, ਆਵਾਂਗੇ ਮਿੱਤਰੋ। ਤੇ ਬਾਕੀ ਲਵ you ਸਾਰਿਆਂ ਨੂੰ, ਸਪੋਰਟ ਕਰਦੇ ਰਹੋ।